ਉਹ ਮੇਰੀ ਗੱਲ ਸੁਣੋ, ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਹੱਕ ਦੀਆਂ ਗੱਲਾਂ ਕਰਦੀ ਹੈ। ਵੇਖੋ ਤੁਸੀਂ, ਮੋਟਰਾਂ ਤੱਕ ਦਾ ਪਾਣੀ ਜਿਹੜਾ ਹੈ ਉਹ ਪੰਜਾਬ ਸਰਕਾਰ ਨੇ ਪਹੁੰਚਾਇਆ, ਬਿਜਲੀ ਜਿਹੜੀ ਹੈ ਉਹ ਕਿਸਾਨਾਂ ਨੂੰ ਦਿੱਤੀ ਹੈ, ਜਿੱਥੇ ਬਿਜਲੀ ਦੀ ਤੰਗੀ ਨਹੀਂ ਆਉਂਦੀ ਅੱਜ ਦੀ ਡੇਟ ਦੇ ਵਿੱਚ ਕਿਸਾਨਾਂ ਨੂੰ। ਜਿੱਥੇ ਆਪਾਂ ਗੱਲ ਕਰੀਏ ਐਮਐਸਪੀ ਦੀ, ਐਮਐਸਪੀ ਸੈਂਟਰ ਦਾ ਸਬਜੈਕਟ ਹੈ, ਉਹ ਪੰਜਾਬ ਦਾ ਸਬਜੈਕਟ ਨਹੀਂ ਹੈਗਾ। ਪੰਜਾਬ ਨੇ ਹਮੇਸ਼ਾ ਹੀ ਵਿਚੋਲਗਿਰੀ ਕਰਕੇ ਕੋਸ਼ਿਸ਼ ਕੀਤੀ ਹੈ ਕਿ ਹਮੇਸ਼ਾ ਇਹ ਪ੍ਰੋਬਲਮ ਜਿਹੜੀ ਹੈ ਉਹ ਸੌਰਟ ਆਊਟ ਕੀਤੀ ਜਾਵੇ। ਪਿੱਛੇ ਜੇ APMC act ਦਾ ਜਿਹੜਾ ਖਟਰਾ ਸੀਗਾ, ਉਹ ਵੀ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਉਹ ਰੱਦ ਕੀਤਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ। ਉਹ ਸੀਗਾ ਜਿਹੜਾ ਅਸੀਂ ਤਿੰਨ ਬਿੱਲਾਂ ਦੀ ਮੰਗ ਕਰ ਰਹੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਬਿੱਲ ਸੀਗਾ ਜਿਹੜੀ ਸੈਂਟਰ ਫਿਰ ਤੋਂ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਸੀਗੀ। ਸੋ ਇੱਥੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਦੇ ਹੱਕ ਦੀ ਗੱਲ ਕਰਦੀ ਹੈ ਔਰ ਕਿਸਾਨਾਂ ਦੇ ਨਾਲ ਹਮੇਸ਼ਾ ਖੜੀ ਰਹੂਗੀ।
ਤੁਸੀਂ ਆਮ ਆਦਮੀ ਪਾਰਟੀ ਹੀ ਕਿਉਂ ਚੂਜ਼ ਕੀਤੀ? ਹੋਰ ਪਾਰਟੀਆਂ ਤੇ ਇਹਦੇ ਵਿੱਚ ਕੀ ਡਿਫਰੈਂਸ ਦੇਖਦੇ ਹੋ? ਰੀਜ਼ਨ ਕੀ ਸੀ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਨੂੰ ਇਹ ਲੱਗਦਾ ਕਿ ਨਵੀਂ ਪਾਰਟੀ ਹੈ, ਇਹਦੇ ਵਿੱਚ ਫਰੈਸ਼ਨੈਸ ਹੈ, ਠੀਕ ਹੈ। ਪਿਛਲੀਆਂ 70 ਸਾਲਾਂ ਤੋਂ ਜਿਹੜੀਆਂ ਪਾਰਟੀਆਂ ਚੱਲਦੀਆਂ ਆ ਰਹੀਆਂ ਸੀਗੀਆਂ, ਉਹਦੇ ਵਿੱਚ ਜੋ ਪੰਜਾਬ ਦਾ ਅੱਜ ਸਾਡਾ ਹਾਲ ਹੈ, ਜੋ ਬਣਿਆ ਹੋਇਆ ਹੈ, ਉਹਨਾਂ ਦਾ ਮੌਜੂਦਾ ਸਿਸਟਮ ਕਰਕੇ ਹੀ ਹੈ। ਔਰ ਇੱਕ ਨਵੀਂ ਪਾਰਟੀ, ਜਦੋਂ ਹੁਣ 3 ਸਾਲ ਹੋਏ ਹੈ ਪਾਰਟੀ ਆਈ ਹੈ, ਨਵੇਂ ਐਮਐਲਏਜ਼ ਹੈ, ਅੱਜ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਪਾਰਟੀ ਦੇ ਉੱਤੇ, ਬਟ ਮੈਂ ਇਹ ਕਹੂੰਗੀ ਕਿ ਨਵੇਂ ਲੋਕਾਂ ਨੂੰ ਕੰਮ ਕਰਨ ਵਾਸਤੇ, ਪੁਰਾਣਾ ਨੈਕਸਸ ਤੋੜਨ ਵਾਸਤੇ, ਜਿਹੜੇ ਇੰਨੇ ਸਾਲਾਂ ਤੋਂ ਪੋਲੀਟੀਕਲ ਲੋਕੀ ਬੈਠੇ ਨੇ, ਉਹ ਡਿਫੀਕਲਟੀ ਹੁੰਦੀ ਹੈ ਕਿਸੇ ਵੀ ਕਾਰਗੁਜ਼ਾਰੀ ਨੂੰ ਨਿਕਲ ਕੇ ਚੱਲਣਾ। ਔਰ ਖਾਸ ਕਰਕੇ ਉਸ ਟਾਈਮ 'ਤੇ ਜਦੋਂ ਸਾਡੇ ਪੰਜਾਬ ਦੇ ਵਿੱਚ ਇੱਕ, ਸਾਡੇ ਪੰਜਾਬ ਜਿਹੜੀ ਹੈ ਬਾਰਡਰ ਸਟੇਟ ਹੈ, ਇੱਥੇ ਇਨਕਲਾਬੀ ਲੋਕ ਨੇ, ਮੁਜ਼ਾਹਰੇ ਲਾਉਂਦੇ ਨੇ, ਔਰ ਜਦੋਂ ਸਾਡੇ ਪੰਜਾਬ ਨੂੰ ਇਸ ਹਾਲ ਤੱਕ ਪਹੁੰਚਾ ਦਿੱਤਾ ਗਿਆ ਹੋਵੇ ਕਿ ਜਦੋਂ ਪੰਜਾਬ ਦੇ ਬਜਟ ਦੀ ਇਸ਼ੂ ਆਉਂਦੀ ਹੈ, ਉਹ ਪਿਛਲੀਆਂ ਸਰਕਾਰਾਂ ਤੋਂ ਫੋਰਵਰਡ ਹੋਇਆ ਹੈ। So it will take time, ਥੋੜ੍ਹਾ ਟਾਈਮ ਤੇ ਲੱਗੂਗਾ ਪੰਜਾਬ ਨੂੰ ਠੀਕ ਕਰਨ ਵਾਸਤੇ। ਔਰ ਦੂਜੀ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਆਮ ਆਦਮੀ ਪਾਰਟੀ ਦੀ ਲੱਗਦੀ ਹੈ, ਉਹ ਇਹ ਲੱਗਦੀ ਹੈ ਕਿ ਸਰਦਾਰ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਉਹਨਾਂ ਨੇ ਫੋਟੋ ਸਰਕਾਰੀ ਅਦਾਰਿਆਂ ਦੇ ਵਿੱਚ ਲਾਈ ਹੈ, ਉਹ it's benchmark to politics. ਔਰ ਮੇਰਾ ਜਿਹੇ ਜਿਹਾ ਮਤਲਬ ਮੇਰਾ ਬੈਕਗਰਾਊਂਡ ਹੈ, ਕਾਮਰੇਡ ਬੈਕਗਰਾਊਂਡ ਨੂੰ ਮੈਂ ਬਿਲੋਂਗ ਕਰਦੀ ਹਾਂ। ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਭਗਤ ਸਿੰਘ ਦੀ ਫੋਟੋ ਦੇ ਉੱਤੇ ਦੇਖਦੇ ਆਏ ਹਾਂ ਔਰ ਪਲੇਸ ਕੀਤੇ ਨੇ ਭਾਈ ਮੰਨਾ ਸਿੰਘ ਗੁਰਸ਼ਰਨ ਭਾਜੀ ਦੇ ਨਾਲ, ਔਰ ਮਤਲਬ ਇੱਕ ਇਨਕਲਾਬੀ ਮਾਹੌਲ ਦੇ ਵਿੱਚ ਰਹੇ ਹਾਂ। ਤੇ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਜਿੱਥੇ ਭਗਤ ਸਿੰਘ ਦੀ ਫੋਟੋ ਲੱਗੀ ਹੈ, ਉਸ ਫੋਟੋ ਦੇ ਅੱਗੇ ਅਸੀਂ ਬੈਠੇ ਹਾਂ।
ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਸਰਕਾਰ ਬਣਨ ਤੋਂ ਔਰਤਾਂ ਨੂੰ 1000 ਰੁਪਏ ਦਿੱਤਾ ਜਾਊਗਾ। ਦਿੱਲੀ ਸਰਕਾਰ ਬਣਨ ਸਾਰ ਉਹਨਾਂ ਨੇ 2500 ਰੁਪਏ ਜਿਹੜਾ ਅੱਜ ਐਲਾਨ ਕਰ ਦਿੱਤਾ, ਪਹਿਲੀ ਕਿਸ਼ਤ ਦੇਣੀ ਸ਼ੁਰੂ ਕਰ ਦਿੱਤੀ। ਕੀ ਲੱਗਦਾ ਨਹੀਂ ਹੈ ਵੀ ਆਮ ਆਦਮੀ ਪਾਰਟੀ ਇਹ ਪੂਰਾ ਕਰ ਸਕੂਗੀ?
ਵੇਖੋ ਜੀ, ਇਹ ਆਮ ਆਦਮੀ ਪਾਰਟੀ ਨੇ ਜਿਹੜੇ ਵੀ ਵਾਅਦੇ ਕੀਤੇ ਸੀਗੇ, ਆਮ ਆਦਮੀ ਪਾਰਟੀ ਉਹ ਪੂਰੇ ਕਰੂਗੀ। ਸਾਡੀ ਸਰਕਾਰ ਨੂੰ ਹਜੇ 3 ਸਾਲ ਹੋਏ ਆ। 3 ਸਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਰਕਾਰ ਕੋਪ ਅਪ ਕਰ ਰਹੀ ਹੈ ਚੀਜ਼ਾਂ ਕਰਨ ਦੇ ਉੱਤੇ। ਤੁਸੀਂ ਸਗੋਂ ਸਾਨੂੰ ਸਾਰਿਆਂ ਨੂੰ ਮਿਲ ਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ। ਅੱਜ ਦੀ ਡੇਟ ਦੇ ਵਿੱਚ ਸਾਨੂੰ ਸਮਝਣ ਦੀ ਲੋੜ ਹੈ, ਜਿਵੇਂ ਮੈਂ ਅੱਗੇ ਗੱਲ ਕੀਤੀ ਹੈ ਕਿ ਪਿਛਲੇ 70 ਸਾਲਾਂ ਤੋਂ ਦੋ ਸਰਕਾਰਾਂ ਆਈਆਂ ਸੀਗੀਆਂ ਜਿਨ੍ਹਾਂ ਨੇ ਪੂਰਾ ਬੈਗੇਜ ਪਾਇਆ ਹੈ ਪੰਜਾਬ ਦੇ ਸਿਰ ਦੇ ਉੱਤੇ, ਕਰਜ਼ੇ ਦਾ ਭਾਰ ਹੈ ਇਸ ਟਾਈਮ ਦੇ ਉੱਤੇ। ਸਾਨੂੰ ਸਾਰਿਆਂ ਨੂੰ ਮਿਲ ਕੇ ਉਹ ਸਾਰੀਆਂ ਚੀਜ਼ਾਂ ਸੌਰਟ ਆਊਟ ਕਰਨੀਆਂ ਚਾਹੀਦੀਆਂ ਆ ਹੌਲੀ ਹੌਲੀ। ਸਾਨੂੰ ਸਾਥ ਦੇਣ ਦੀ ਲੋੜ ਹੈ ਅੱਜ ਸਰਕਾਰ ਦੀ, ਸਰਕਾਰ ਦੇ MLAs ਦੀ, ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਉਹਨਾਂ ਨੂੰ ਕੁਐਸਚਨ ਕਰਨੇ ਸ਼ੁਰੂ ਕਰ ਦਈਏ। ਕੁਐਸਚਨ ਤਦ ਕਰੀਏ ਜੇ ਆਮ ਆਦਮੀ ਪਾਰਟੀ ਨੂੰ ਵੀ 20-30 ਸਾਲ ਹੋ ਗਏ ਹੈ ਸਰਕਾਰ ਦੇ ਵਿੱਚ ਆਇਆਂ ਤੇ ਤਦ ਵੀ ਉਹਨਾਂ ਨੇ ਕੱਖ ਨਹੀਂ ਕੀਤਾ। ਸੋ ਹਜੇ ਐਵਰੀਥਿੰਗ is going around, ਹਜੇ ਸਾਡੀ ਸਰਕਾਰ ਚਲੀ ਨਹੀਂ ਗਈ, ਹਜੇ ਹੈਗੀ ਹੈ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਚੀਜ਼ਾਂ ਨੂੰ ਹੌਲੀ ਹੌਲੀ ਕਰਕੇ ਅਸੀਂ ਪੰਜਾਬ ਦੇ ਸਿਸਟਮ 'ਚ ਲੈ ਕੇ ਆਈਏ।
ਨਸ਼ਿਆਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਪੰਜਾਬ?
ਵੇਖੋ ਜੀ, ਪਹਿਲੀ ਸਰਕਾਰ ਹੈ ਜਿਹਨੇ ਨਸ਼ਿਆਂ ਨੂੰ ਲੈ ਕੇ ਇੰਨਾ ਸਟ੍ਰਿਕਟ ਕਦਮ ਚੁੱਕਿਆ ਹੈ ਪੰਜਾਬ ਦੇ ਵਿੱਚ। ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ, ਉਹਨਾਂ ਨੇ ਹਮੇਸ਼ਾ ਨਸ਼ਿਆਂ ਨੂੰ ਮਿਟਾਉਣ ਦੇ ਵਾਅਦੇ ਕੀਤੇ ਹੈ, ਨਸ਼ਿਆਂ ਦੇ ਉੱਤੇ ਪੋਲਿਟਿਕਸ ਕੀਤੀ ਹੈ। ਭਾਵੇਂ ਕਈ ਸਰਕਾਰਾਂ ਦੇ ਸੀਐਮ ਨੇ ਸਹੁੰ ਚੁੱਕੀ ਹੈ ਕਿ ਨਸ਼ਾ ਖਤਮ ਕਰ ਦਾਂਗੇ, ਠੀਕ ਹੈ, ਬਟ ਸਾਡੀ ਸਰਕਾਰ ਨੇ ਪਹਿਲੀ ਵਾਰੀ ਜ਼ਮੀਨੀ ਪੱਧਰ ਦੇ ਉੱਤੇ ਕਦਮ ਵੀ ਚੁੱਕਿਆ ਭਗਵੰਤ ਸਿੰਘ ਸਰਕਾਰ ਨੇ। ਔਰ ਨਾਲ ਹੀ ਤੁਸੀਂ ਦੇਖ ਰਹੇ ਹੋ ਡੇਲੀ ਸਾਡੇ ਹਰਪਾਲ ਸਿੰਘ ਚੀਮਾ ਜੀ, ਜਿਨ੍ਹਾਂ ਨੂੰ ਚੇਅਰਮੈਨ ਬਣਾਇਆ ਗਿਆ ਹੈ ਨਸ਼ਿਆਂ ਦੀ ਕਮੇਟੀ ਦੇ, ਔਰ ਥੱਲੇ ਜਿੰਨੇ ਵੀ ਉਹਨਾਂ ਦੇ ਥੱਲੇ ਕੈਬਨਿਟ ਮੰਤਰੀ ਲਾਏ ਗਏ ਨੇ, ਐਵਰੀ ਡੇ ਦੀ ਰਿਪੋਰਟ ਹੈ ਕਿ ਉਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਪਹੁੰਚ ਰਹੇ ਨੇ, ਉੱਥੋਂ ਦੀ ਪੁਲਿਸ ਦੇ ਨਾਲ ਰਾਬਤਾ ਕਰ ਰਹੇ ਨੇ, ਹਰ ਕਿਤੋਂ ਦੀਆਂ ਰਿਪੋਰਟਾਂ ਲੈ ਰਹੇ ਨੇ, ਡੀ ਐਡਿਕਸ਼ਨ ਸੈਂਟਰਸ ਨੂੰ ਸਹੀ ਕੀਤਾ ਜਾ ਰਿਹਾ ਹੈ। ਔਰ ਜੇ ਗੱਲ ਕੀਤੀ ਜਾਵੇ, 2023 ਤੋਂ ਹੀ ਡਾਕਟਰ ਬਲਬੀਰ ਸਾਡੇ ਨਾਲ ਮਿਲ ਕੇ ਪਿੰਡਾਂ ਦੇ ਵਿੱਚ ਨਸ਼ਿਆਂ ਦੀਆਂ ਕਮੇਟੀਆਂ ਬਣਾ ਰਹੇ ਸੀਗੇ ਔਰ ਨਾਲ ਹੀ ਅੰਮ੍ਰਿਤਸਰ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਨਾਂ ਨੇ ਉਦੋਂ ਹੀ ਉਹਨੂੰ ਠੀਕ ਕਰ ਦਿੱਤਾ ਸੀਗਾ।
ਤੁਸੀਂ ਕਿ ਮਿਸ਼ਨ 2027 ਵਿਧਾਨ ਸਭਾ ਚੋਣਾਂ ਤੁਹਾਡੇ ਦਿਮਾਗ 'ਚ ਨੇ, ਇਲੈਕਸ਼ਨ ਲੜੋਗੇ?
ਵੇਖੋ ਜੀ, ਇਹ ਮੈਂ ਨਹੀਂ ਕਹਿ ਸਕਦੀ ਕਿ ਮੈਂ ਇਲੈਕਸ਼ਨ ਲੜੂੰਗੀ ਕਿ ਨਹੀਂ ਲੜੂੰਗੀ। ਜਿਹੜਾ ਵੀ ਇਨਸਾਨ ਪੋਲਿਟਿਕਸ ਦੇ ਵਿੱਚ ਆਉਂਦਾ ਹੈ, ਉਹਨੂੰ ਇਲੈਕਸ਼ਨ ਜ਼ਰੂਰ ਲੜਨੀ ਚਾਹੀਦੀ ਹੈ, ਬਟ ਇਹਦਾ ਡਿਸੀਜਨ ਮੇਕਿੰਗ ਮੈਂ ਨਹੀਂ ਕਰ ਸਕਦੀ, ਇਹਦੀ ਡਿਸੀਜਨ ਮੇਕਿੰਗ ਪਾਰਟੀ ਕਰੂਗੀ, ਕਿਉਂਕਿ ਮੈਂ ਇੱਕ ਆਰਗੇਨਾਈਜੇਸ਼ਨ ਦੇ ਵਿੱਚ ਹਾਂ। ਆਰਗੇਨਾਈਜੇਸ਼ਨ ਹੀ ਡਿਸਾਈਡ ਕਰਦੀ ਹੈ ਵੀ ਕਿਹਨੇ ਇਲੈਕਸ਼ਨ ਲੜਨੀ ਹੈ ਔਰ ਕਿਹਨੇ ਨਹੀਂ ਲੜਨੀ।
ਤੁਹਾਡੀ ਜਿੱਤ।
ਇਹਦਾ ਤੁਸੀਂ ਐਗਰੀ ਹੈਗੇ ਹੋ, ਚੋਣ ਲੜਨ ਲਈ ਐਗਰੀ ਹੈਗੇ ਹੋ ਜੇ ਚੋਣ ਜਿੱਤੇ?
ਵੇਖੋ ਜੀ, ਮੈਂ ਹਰ ਕੋਈ ਇਨਸਾਨ ਐਗਰੀ ਹੁੰਦਾ ਹੈ ਲੜਨ ਵਾਸਤੇ, ਬਟ ਜੇ ਮੇਰੀ ਪਾਰਟੀ ਡਿਊਟੀ ਲਾਊਗੀ ਤੇ ਮੈਂ ਲੜੂੰਗੀ, ਜੇ ਮੇਰੀ ਪਾਰਟੀ ਡਿਊਟੀ ਨਹੀਂ ਲਾਊਗੀ ਤੇ ਫਿਰ ਮੈਂ ਨਹੀਂ ਲੜੂੰਗੀ।
Thank you.